ਵਾਹਿਗੁਰੂ ਵਾਹਿਗੁਰੂ। ਚੜ ਜਾ ਪਾ ਤੈਨੂੰ ਇੱਧਰ।
ਵਾ ਮੱਝ ਦੇ।
ਪਰਨਾ ਫੜਾ, ਪਰਨਾ ਕਹਿੰਦਾ ਫੜ ਵੀਡੀਓ।
ਜਾ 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 ਜਾ। ਓਏ ਉਧਰ ਉਧਰ।
ਹਾਂ ਹਾਂ, ਰੁਕ ਜਾਣੇ ਓਦਾਂ, ਪਰ ਗਾਂਹ ਜਾ ਕੇ ਥੋੜੇ ਮਾਸਾ। ਉਧਰ ਜਾ ਕੇ
ਆਲਾ ਉਹਦੇ ਕੱਟੀ ਉਹ ਪਾ ਉਹ ਮਰ ਗਈ ਇੱਕ।
ਹਾਂ,
ਉਹ ਪਾਣੀ ਭਰੋ
ਕਿੱਥੇ ਆ?
ਗਈ ਐ।
ਉਹ ਮਰ ਗਈ, ਉਹ ਮਰ ਗਈ ਆ, ਮਰ ਗਈ। ਉਹ ਭੈਣ ਰੁੜ ਗਏ ਸਾਲੇ।
ਆ ਭੈਣ ਜਾ ਨੇ ਪੰਗਾ ਪਾਇਆ।
ਰੋਲ ਬੜਾਈ, ਇੱਧਰ ਨੂੰ ਨਹੀਂ ਲੈਣੇ ਚਾਹੀਦੇ।
ਆ ਦੂਜੀ ਆ ਆ ਗਿਆ।
ਉਹ ਵੇ ਭੈਣ ਜੋ
ਆ ਵਾਤਰੇ ਕੱਢ ਲੋ।
ਓ ਹੈਲੋ।
ਓਏ ਕੱਟਾ, ਓਏ ਕੱਟਾ, ਕੱਟਾ ਕੱਟਾ। ਓਏ ਕੱਟਾ ਪਰ ਡੁੱਬ ਗਿਆ, ਕੱਟਾ ਫੁੱਲ ਗਿਆ, ਕੱਟਾ ਕੱਟਾ ਫੜ ਪਾ, ਕੱਟਾ ਚੁੱਕ ਕੱਟਾ।
ਹੜ੍ਹ ਆਉਣ ਕਰਕੇ ਵੀ ਜੰਗਲੀ ਜਾਨਵਰ ਵੀ ਬਹੁਤ ਆ ਰਹੇ ਆ, ਰੁੜ ਕੇ ਆ ਗਏ ਪਾਣੀ ਦੇ ਵਿੱਚ। ਤੇ ਜਿਹੜੇ ਵੀ ਭਰਾ ਹੈਗੇ ਆ, ਬਚਾਅ ਰੱਖੋ। ਆਹ ਦੇਖੋ, ਇੱਕ ਜੰਗਲੀ ਜਾਨਵਰ ਤੁਹਾਨੂੰ ਦਿਖਾਉਣੇ ਆ। ਬਚਾਅ ਰੱਖੋ ਜਿੰਨਾ ਹੋ ਸਕੇ ਭਰਾਵੋ।
ਗਿਆ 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 ਗਿਆ। ਆ ਗਿਆ ਆ ਗਿਆ ਆਉਂਦਿਆ ਆਉਂਦਿਆ। ਇੱਧਰ ਆ, ਇੱਧਰ ਆ, ਇੱਧਰ ਆ। ਆਉਂਦਿਆ ਆਉਂਦਿਆ ਆਉਂਦਿਆ। ਆ ਗਿਆ ਆ ਗਿਆ।
ਵਾਹਿਗੁਰੂ ਜੀ, ਆਹ ਹਾਲਾਤ ਨੇ। ਪਾਣੀ ਦੀ ਸਪੀਡ ਵੇਖ ਲਓ ਕਿੰਨੀ ਹੈ। ਆਹ ਸੰਦ ਨੇ ਸਾਰੇ ਖੜੋਤੇ। ਦਰਬਾਰਾ ਸਿੰਘ ਮੱਲੀ, ਪਿੰਡ ਵੱਟੂ ਭੱਟੀ। ਆਹ ਟਰੈਕਟਰ ਵੀ ਬੱਸ ਰੁੜ ਚੱਲਿਆ। ਜ਼ਮੀਨ ਆਹ ਸਾਰਾ ਸਿਰਫ ਦਸ ਕਰਮਾਂ ਦੀ ਦੂਰੀ ਤੇ ਪਾਣੀ ਰਹਿ ਗਿਆ। ਸਾਰੀ ਜ਼ਮੀਨ ਢਹਿ ਗਈ। ਆਹ ਟਰੈਕਟਰ ਰੁੜ ਚੱਲਿਆ।
ਆ ਮੱਝਾਂ ਦਾ ਸ਼ੈੱਡ ਸੀ ਸਾਰਾ, ਮੱਝਾਂ ਇੱਥੋਂ ਕੱਢ ਕੇ ਲੈ ਗਏ। ਹੁਣ ਆ ਸਮਾਨ ਕੱਢਣ ਡਏ। ਇਹ ਸਿਰਫ ਇੱਕ ਘੰਟੇ ਤੱਕ, ਘੰਟਾ ਵੀ ਜ਼ਿਆਦਾ ਲੱਗਦਾ ਪਿਆ। ਆਹ ਸੰਦ ਨੇ ਸਾਰੇ, ਟਰੈਕਟਰ ਬੰਨਿਆ ਪਰ ਹਵਾ ਕੱਢ ਕੇ ਡੱਕਿਆ। ਆਹ ਪਾਣੀ ਦੀ ਸਥਿਤੀ ਹੈ, ਸਾਰੀ ਜ਼ਮੀਨ ਢਹਿ ਚੁੱਕੀ ਹੈ। ਵਾਹਿਗੁਰੂ ਜੀ, ਅੱਜ ਤਰੀਕ ਹੈਗੀ ਆ ਇਕੱਤੀ ਅਗਸਤ। ਆਹ ਸੰਦ ਨੇ ਵੀਰ ਦੇ। ਜੇ ਕੋਈ ਵੀ ਵੀਰ ਬੇੜੇ ਵਾਲਾ ਹੋਵੇ, ਕੋਈ ਬੇੜਾ ਮਿਲ ਸਕਦਾ ਹੋਵੇ ਤਾਂ ਇਹ ਇੰਨੇ ਸੰਦ ਨੇ, ਘੱਟੋ ਘੱਟ ਅੱਠ ਨੌ ਇਹ ਕਿਸਾਨ ਭਰਾ ਦੇ ਨਿਕਲ ਸਕਦੇ ਆ। ਕੋਈ ਵੀਰ ਵੀਡੀਓ ਨੂੰ ਵੇਖ ਕੇ ਮਦਦ ਕਰ ਸਕਦਾ ਹੋਵੇ। ਹੁਣ ਟਾਈਮ ਕਰੀਬ ਕਰੀਬ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਦਾ ਸਮਾਂ, ਇਕੱਤੀ ਅਗਸਤ, ਤੇ ਦੋ ਘੰਟੇ ਤੱਕ ਤਿੰਨ ਘੰਟੇ ਆ ਸਾਰੀ ਆ ਜ਼ਮੀਨ। ਇਹ ਤੋਂ ਪਹਿਲਾਂ ਕਿ ਵੀਹ ਕਿੱਲੇ ਜ਼ਮੀਨ ਸੀ ਜਿਹੜੀ ਰੁੜ ਗਈ ਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ। ਕੋਈ ਵੀ ਵੀਰ ਮਦਦ ਕਰ ਸਕਦਾ ਹੋਵੇ, ਕੋਈ ਬੇੜੇ ਵਾਲਾ, ਇਹ ਟਰੈਕਟਰ ਨਹੀਂ ਤੇ ਦੋ ਘੰਟਿਆਂ ਤੱਕ ਜ਼ਮੀਨ ਤਾਂ ਰੁੜੀ ਰੁੜੀ, ਇਹ ਟਰੈਕਟਰ, ਇਹ ਕਮਰੇ, ਸ਼ੈੱਡ ਸਾਰਾ ਕੁਝ ਢਹਿ ਜਾਣਾ। ਵਾਹਿ ਖਾਲਸਾ ਵਾਹਿਗੁਰੂ।
ਆਏ ਕਿਹੜੇ ਕਹਿ ਦੂਗਾ ਵੀ ਇੱਕ ਖੌਂਚਾ ਜਾਂ ਵੱਧ ਪਾ ਦੇ, ਤੇ ਹੁਣ ਨਾਲੇ ਆਪਦਾ ਢਿੱਡ ਇਕੱਠਾ ਕਰ ਰੱਖਿਆ, ਨਾਲੇ ਸਕਾਊਟ ਦਾ। ਉਹ ਕਿਉਂ ਤੋੜੇਗਾ ਇਹਨੂੰ, ਵਿਚਾਲੋਂ ਟੁੱਟ ਜੂ। ਕਿੱਡਾ ਕਸਾਈ ਆ, ਕਿਹੜੇ ਲੋਟ ਜ਼ੋਰ ਲਵਾਉਂਦਾ ਟਰੈਕਟਰ ਦਾ। ਕਾਲਾ ਮੈਂਬਰ ਆ ਇਹ। ਹੋਰ ਪਵਾ ਲੈ ਇੱਕ ਖੌਂਚਾ ਜਾਂ ਜੇ ਕੋਈ ਕਸਰ ਰਹਿ ਗਈ ਤਾਂ।